ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਹੈਰੀਟੇਜ ਤੇ ਮੈਂ ਹਰਜਿੰਦਰ ਸਿੰਘ ਕੋਹਲੀ। ਸੋ ਇੱਕ ਵਾਰੀ ਤੁਹਾਨੂੰ ਫੇਰ ਅਸੀਂ ਅੱਜ ਲੈ ਕੇ ਆਏ ਹਾਂ GN girls college ਦੇ ਵਿੱਚ। ਮੇਰੇ ਵਿਚਕਾਰ GN girls college ਦੇ ਪ੍ਰਿੰਸੀਪਲ ਡਾਕਟਰ ਮੰਜੂ ਵਾਲੀਆ ਜੀ, ਅੱਜ ਉਹਨਾਂ ਦੇ ਨਾਲ ਸਾਡਾ ਮਿਲਣਾ ਹੋਇਆ ਔਰ ਲਗਾਤਾਰ ਅਸੀਂ ਜਿਸ ਤਰ੍ਹਾਂ ਤੁਹਾਨੂੰ ਇਸ ਵੀਡੀਓ ਦੇ, ਇਸ ਚੈਨਲ ਦੇ ਮਾਧਿਅਮ ਦੇ ਨਾਲ ਅਸੀਂ ਤੁਹਾਨੂੰ ਸਿੱਖਿਆ ਦੇ ਖੇਤਰ ਦੀਆਂ ਜਿਹੜੀ ਬੁਨਿਆਦੀ, ਜਿਹਨੂੰ ਅਸੀਂ ਆਪਣੀ ਬੁਨਿਆਦ ਕਹਿੰਦੇ ਆ, ਉਹਦੇ ਬਾਰੇ ਜਾਣਕਾਰੀ ਜਾਂ ਆਪਣੇ ਤੁਹਾਡੇ ਕੈਰੀਅਰ ਬਾਰੇ ਜਾਣਕਾਰੀ ਅਸੀਂ ਅਕਸਰ ਹੀ ਤੁਹਾਡੇ ਰੂਬਰੂ ਕਰਦੇ ਰਹਿੰਦੇ ਹਾਂ। ਮੈਡਮ, ਤੁਹਾਡਾ ਸਵਾਗਤ ਹੈ ਜੀ ਚੈਨਲ ਦੇ ਉੱਪਰ ਜੀ।
Thank you.
ਸਭ ਤੋਂ ਪਹਿਲਾਂ ਤਾਂ ਮੈਡਮ ਤੁਹਾਡਾ ਸਵਾਗਤ ਕਰਦੇ ਹਾਂ ਔਰ ਨਾਲ ਹੀ ਅਸੀਂ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ GN girls college Patiala, ਜਿਹੜਾ ਕਿ ਲੜਕੀਆਂ ਦਾ ਕਾਲਜ ਹੈ ਔਰ ਬੜਾ ਅੱਛਾ ਇੱਥੇ ਇੱਕ ਐਟਮੋਸਫੇਅਰ ਜੋ ਇੱਥੋਂ ਦੇ ਚੇਅਰਮੈਨ ਸਰਦਾਰ ਸਤਨਾਮ ਸਿੰਘ ਸੰਧੂ ਜੀ ਜੋ ਚੇਅਰਮੈਨ ਨੇ, ਉਹਨਾਂ ਨੇ ਇੱਥੇ ਸਿਰਜਿਆ ਹੋਇਆ। ਸੋ ਮੈਡਮ ਪ੍ਰਿੰਸੀਪਲ ਨੇ। ਮੈਡਮ, ਕਿਸ ਤਰ੍ਹਾਂ ਦੀਆਂ ਤੁਹਾਡੀਆਂ ਕਾਰਗੁਜ਼ਾਰੀਆਂ ਨੇ ਇਸ ਕਾਲਜ ਦੇ ਵਿੱਚ ਔਰ ਕਿਸ ਤਰ੍ਹਾਂ ਦਾ ਤੁਹਾਡਾ ਇੱਕ ਆਪਣਾ ਤਜਰਬਾ ਹੈ ਜੀ?
ਮੈਂ ਇਸ ਕਾਲਜ ਦੇ ਵਿੱਚ ਇਸ ਲਈ ਆਈ ਹਾਂ ਕਿ ਇੱਥੇ ਆ ਕੇ ਮੈਂ ਗਰਲਜ਼ ਦਾ, ਖਾਸ ਕਰਕੇ ਲੜਕੀਆਂ ਵਾਸਤੇ, ਵੀ ਉਹ ਆਪਣੀ ਜ਼ਿੰਦਗੀ ਵਿੱਚ ਕੁਝ ਪ੍ਰਾਪਤ ਕਰ ਸਕਣ, ਜੋ ਉਹਨਾਂ ਦੇ ਸੁਪਨੇ ਨੇ, ਜੋ ਉਹ ਚਾਹੁੰਦੀਆਂ ਨੇ, ਉਹਨਾਂ ਦੀਆਂ ਇੱਛਾਵਾਂ ਨੇ ਤੇ ਜੋ ਉਹਨਾਂ ਨੇ ਫੀਲਡ ਚੁਣਿਆ ਹੈ ਜਾਂ ਚੁਣਨ ਵਾਸਤੇ ਤਿਆਰ ਹੋ ਰਹੀਆਂ ਨੇ, ਉਸ ਵਾਸਤੇ ਮੈਂ ਉਹਨਾਂ ਦੀ ਹੈਲਪ ਕਰ ਸਕਾਂ। ਇਹੀ ਮੇਰਾ ਮਿਸ਼ਨ ਹੈ, ਇਹੀ ਮੇਰਾ ਉਦੇਸ਼ ਹੈ ਇੱਥੇ ਆਉਣ ਦਾ।
ਜੀ।
ਤੇ ਜਦੋਂ ਦੀ ਮੈਂ ਇੱਥੇ ਆਈ ਹਾਂ, ਇਸ ਥਾਂ ਤੇ ਆ ਕੇ ਇੱਕ ਖਾਸ ਤਰ੍ਹਾਂ ਦਾ ਉਹਨਾਂ ਨੂੰ ਵਾਤਾਵਰਨ ਮਿਲਦਾ, ਇੱਕ ਆਪਣਾਪਨ, ਇੱਕ ਆਪਣੇ ਆਪ ਨੂੰ ਕੁਝ ਵੀ ਆਪਣੇ ਉਹਨਾਂ ਦੇ ਮਨ ਦੀਆਂ ਇੱਛਾਵਾਂ ਨੂੰ ਦੱਸਣ ਦੀ ਇੱਥੇ ਖੁੱਲ੍ਹ ਹੈ, ਜੋ ਕੁਛ ਉਹ ਕਰਨਾ ਚਾਹੁੰਦੀਆਂ ਨੇ।
ਜੀ।
ਇੱਥੇ ਦਾ ਸੇਫ ਐਨਵਾਇਰਮੈਂਟ, ਜਿਸ ਥਾਂ ਤੇ ਆ ਕੇ ਜਿੱਥੇ ਬੱਚੇ ਨੂੰ ਆਪਣੇ ਆਪ, ਲੜਕੀਆਂ ਨੂੰ ਜਿੱਥੇ ਇਹ ਸਹੂਲਤ ਮਿਲਦੀ ਹੈ ਕਿ ਉਹ ਇੱਥੇ ਆਪਣੇ ਸੁਭਾਅ ਨਾਲ, ਆਪਣੀ ਮਰਜ਼ੀ ਨਾਲ ਤੇ ਆਪਣਾ ਜੋ ਉਹਨਾਂ ਦੀ ਇੱਛਾ ਹੈ ਉਹ ਸਾਡੇ ਨਾਲ ਸ਼ੇਅਰ ਕਰਕੇ, ਕਿਉਂਕਿ ਲੜਕੀਆਂ ਦਾ ਹੀ ਕਾਲਜ ਹੈ ਤੇ ਲੜਕੀਆਂ ਵਾਸਤੇ ਇਸ ਥਾਂ ਤੇ ਅਸੀਂ ਬੀਐਡ ਤੇ ਨਾਲ ਆਰਟਸ, ਬੀਏ ਆਰਟਸ ਤੇ ਨਾਲ ਨਾਲ ਕਾਮਰਸ ਦੇ ਵਿੱਚ ਬੀਕਾਮ, ਐਮਕਾਮ, ਬੀਬੀਏ ਤੇ ਹੋਰ ਜਿਹੜੇ ਟੈਕਨੀਕਲ ਤੇ ਇਹਨਾਂ ਦੇ ਵਾਸਤੇ ਸੰਬੰਧਿਤ ਬੱਚਿਆਂ ਦੀਆਂ ਰੁਝੇਵੇਂ ਹੁੰਦੇ ਨੇ, ਬੱਚਿਆਂ ਦੇ ਇੰਟਰਸਟ ਹੁੰਦੇ ਨੇ, ਉਹਨਾਂ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਸੈਮੀਨਾਰਸ, ਉਹਨਾਂ ਦੀ ਟ੍ਰੇਨਿੰਗਸ, ਉਹਨਾਂ ਦੀਆਂ ਜੋ ਵੀ ਉਹਨਾਂ ਦੇ ਵਾਸਤੇ ਜ਼ਰੂਰੀ ਸਾਨੂੰ ਲੱਗਦਾ ਹੈ, ਅਸੀਂ ਉਹ ਤਿਆਰ ਕਰਾਉਂਦੇ ਰਹਿੰਦੇ ਹਾਂ। ਤੇ ਮੈਂ ਆਪਣਾ ਯੋਗਦਾਨ ਜਿਹੜਾ ਮੈਂ ਇਸ ਵਾਸਤੇ ਪਾ ਸਕਦੀ ਹਾਂ, ਇਹੀ ਮੈਂ ਕਰਨਾ ਚਾਹੁੰਦੀ ਹਾਂ।
ਜੀ। ਸੋ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਤੁਹਾਡਾ ਇੱਕ ਬੜਾ ਵੱਡਾ ਵੈਸੇ ਪ੍ਰਿੰਸੀਪਲ ਐਜ਼ ਏ, ਜਿੱਦਾਂ ਇਹਨਾਂ ਨੇ ਆਪਣਾ ਇੱਕ ਤਜਰਬਾ ਵੀ ਹੈ ਇਹਨਾਂ ਦਾ ਸਿੱਖਿਆ ਦੇ ਖੇਤਰ 'ਚ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਬੜਾ ਲੰਬਾ ਸਮਾਂ ਇਹਨਾਂ ਨੇ ਸਿੱਖਿਆ ਦੇ ਖੇਤਰ 'ਚ ਬਿਤਾਇਆ ਔਰ ਬਤੌਰ ਇੱਥੇ ਪ੍ਰਿੰਸੀਪਲ ਔਰ ਬੜੀਆਂ ਅੱਛੀਆਂ ਕਾਰਗੁਜ਼ਾਰੀਆਂ ਦੇ ਵਿੱਚ ਨੇ। ਔਰ ਜਿੱਥੇ ਇਹਨਾਂ ਨੇ ਲੜਕੀਆਂ ਦੀ ਗੱਲ ਕੀਤੀ ਹੈ ਮੈਡਮ, ਜਿੱਥੇ ਕਿਤੇ ਨਾ ਕਿਤੇ ਦੇਖਿਆ ਜਾਂਦਾ ਵੀ ਅੱਜ ਕੱਲ੍ਹ ਜਿੱਦਾਂ ਕੋ ਐਜੂਕੇਸ਼ਨ ਵੀ ਹੈ ਜਾਂ ਕਾਲਜ ਹੋਰ ਵੀ ਨੇ ਜਿੱਥੇ ਮੁੰਡੇ ਕੁੜੀਆਂ ਇਕੱਠੇ ਪੜ੍ਹਦੇ ਨੇ, ਕਿਸ ਤਰ੍ਹਾਂ ਦਾ ਐਟਮੋਸਫੇਅਰ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਔਰ ਜਿਸ ਤਰ੍ਹਾਂ ਤੁਸੀਂ ਆਪਣੇ ਕਾਲਜ ਦੀ ਗੱਲ ਕੀਤੀ ਹੈ ਵੀ ਇੱਕ ਕਾਲਜ ਦੇ ਵਿੱਚ ਸੇਫਟੀ ਦੀ ਗੱਲ ਵੀ ਕੀਤੀ ਹੈ ਔਰ ਕੁੜੀਆਂ ਜਿਹੜੀਆਂ ਖੁੱਲ੍ਹ ਕੇ ਆਪਣੀ ਗੱਲ ਕਰਦੀਆਂ ਨੇ ਔਰ ਇੱਕ ਅੱਛੇ ਐਟਮੋਸਫੇਅਰ ਦੇ ਤੁਸੀਂ ਦੱਸਿਆ ਨਾ ਜੀ।
ਬਿਲਕੁਲ ਜੀ।
ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਗੱਲ ਕਰੀਏ ਵੀ ਹੁਣ ਆਉਣ ਵਾਲਾ ਸਮਾਂ ਜਿੱਦਾਂ ਐਡਵਾਂਸ ਜ਼ਮਾਨਾ ਜੀ, ਅੱਜ ਕੱਲ੍ਹ ਕੁੜੀਆਂ ਜਿਹੜੀਆਂ ਨੇ, ਜਿਹੜੀ ਅੱਜ ਦੀ ਜਨਰੇਸ਼ਨ, ਵੈਸੇ ਅਕਸਰ ਹੀ ਦੇਖਿਆ ਜਾਂਦਾ ਵੀ ਜਿਹੜੀਆਂ ਲੜਕੀਆਂ ਨੇ ਪੜ੍ਹਾਈ ਦੇ ਖੇਤਰ 'ਚ ਮੈਂ ਕਹਾਂਗਾ ਜ਼ਰੂਰ ਵੀ ਸਭ ਤੋਂ ਅੱਗੇ ਹੀ ਹੁੰਦੀਆਂ ਨੇ ਔਰ ਕਿਸੇ ਵੀ ਮੈਨੂੰ ਲੱਗਦਾ ਵੀ ਕੋਈ ਐਸਾ ਖੇਤਰ ਨਹੀਂ ਜਿੱਥੇ ਲੜਕੀਆਂ ਆਪਣੇ ਕੈਰੀਅਰ ਨੂੰ ਬੁਲੰਦ ਕਰਨ ਦੇ ਵਿੱਚ ਅੱਗੇ ਨਹੀਂ ਹੋਈਆਂ।
ਹਾਂਜੀ।
ਸੋ ਮੈਂ ਤੁਹਾਡੇ ਕਾਲਜ ਦੇ ਵਿੱਚ ਜੇਕਰ ਐਡਮਿਸ਼ਨਸ ਲੈਂਦੀਆਂ ਨੇ ਲੜਕੀਆਂ, ਐਡਮਿਸ਼ਨਸ ਜਿਵੇਂ ਹੁੰਦੀਆਂ ਨੇ, ਬਾਹਰੋਂ ਅੰਦਰੋਂ ਵੀ, ਦੂਰੋਂ ਵੀ, ਨੇੜਿਓਂ ਵੀ ਲੜਕੀਆਂ ਆਉਂਦੀਆਂ ਨੇ, ਉਹਨਾਂ ਦੇ ਲਈ ਇੱਥੇ ਕਿਸ ਤਰ੍ਹਾਂ ਦੇ ਤੁਹਾਡੇ ਖਾਸ ਇੱਕ ਸਿੱਖਿਆ ਦੀ ਗੱਲ ਕਰਾਂਗਾ ਮੈਂ ਵੀ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਾਂ ਹੋਰ ਤੁਸੀਂ ਕੀ ਆਪਣੀ ਜਾਣਕਾਰੀ ਸਾਂਝੀ ਕਰਨੀ ਚਾਹੋਗੇ?
ਜਿਸ ਤਰ੍ਹਾਂ ਤੁਸੀਂ ਦੱਸਿਆ, ਮੇਰਾ ਆਪਣਾ ਜਿਹੜਾ ਹੈਗਾ 40-42 ਸਾਲ ਹੋ ਗਏ ਮੈਨੂੰ ਟੀਚਿੰਗ ਦੇ ਵਿੱਚ।
ਜੀ ਜੀ।
ਗਰਲਸ ਕਾਲਜ ਦੇ ਵਿੱਚ ਮੈਂ ਇੱਥੇ ਜੌਬ ਕੀਤੀ, ਕੋ ਐਜੂਕੇਸ਼ਨ 'ਚ ਵੀ ਮੈਂ ਜੌਬ ਕੀਤੀ ਹੈ ਅਤੇ ਦੋਨਾਂ ਦਾ ਸਾਡਾ ਐਕਸਪੀਰੀਅੰਸ ਜਿਹੜਾ ਹੈਗਾ ਬਹੁਤ ਵਧੀਆ ਰਿਹਾ।
ਜੀ। ਹੂੰ
ਪਰ ਜਿਹਦੇ ਅਸੀਂ ਇਹ ਦੇਖਦੇ ਹਾਂ ਵੀ ਲੜਕੀਆਂ ਨੂੰ ਜੋ ਕੁਛ ਖਾਸ ਤਰ੍ਹਾਂ ਦੀ ਇੱਕ ਸਹੂਲਤਾਂ ਜਿਹੜੀਆਂ ਅਸੀਂ ਦਿੰਦੇ ਹਾਂ ਇੱਥੇ, ਅਸੀਂ ਬੱਚਿਆਂ ਦੇ ਨਾਲ ਜਦੋਂ ਉਹਨਾਂ ਦੇ ਪੜ੍ਹਾਈ ਵਾਸਤੇ, ਉਹਨਾਂ ਦੀ ਓਵਰਆਲ ਡਿਵੈਲਪਮੈਂਟ ਵਾਸਤੇ, ਉਹਨਾਂ ਦੀ ਪਰਸਨੈਲਿਟੀ ਡਿਵੈਲਪਮੈਂਟ ਵਾਸਤੇ, ਕਿਉਂਕਿ ਹੁਣ ਟਾਈਮ ਉਹ ਹੈ ਵੀ ਕੋਈ ਵੀ ਫੀਲਡ, ਚਾਹੇ ਆਪਣੇ ਦੇਸ਼ 'ਚ ਚਾਹੇ ਬਾਹਰ ਜਾਂ ਘਰ ਦੇ ਵਿੱਚ, ਹਰ ਥਾਂ 'ਤੇ ਇੱਕ ਆਤਮ ਵਿਸ਼ਵਾਸ, ਇੱਕ ਕੌਨਫੀਡੈਂਸ ਜਿਹੜਾ ਹੈਗਾ, ਸੈਲਫ ਕੌਨਫੀਡੈਂਸ ਜਿਹੜਾ ਹੈਗਾ, ਉਹ ਲੜਕੀਆਂ ਵਾਸਤੇ ਬਹੁਤ ਜ਼ਰੂਰੀ ਹੈ।
ਹੂੰ ਜੀ। ਹੂੰ ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ।
ਉਹਨੂੰ ਤਿਆਰ ਕਰਨ ਵਾਸਤੇ ਜਦੋਂ ਲੜਕੀਆਂ ਆਪਸ 'ਚ ਬੈਠਦੀਆਂ ਨੇ, ਆਪਸ 'ਚ ਕੰਪੈਰੀਜ਼ਨ ਕਰਦੀਆਂ ਨੇ, ਇੱਕ ਦੇ ਨਾਲ ਦੂਜੇ ਨਾਲ ਗੱਲਬਾਤ ਕਰਦੀਆਂ ਨੇ, ਅਸੀਂ ਇਹਨਾਂ ਵਾਸਤੇ ਸਪੈਸ਼ਲ ਜਿਹੜੇ ਹੈਗੇ ਇਸ ਤਰ੍ਹਾਂ ਦੇ ਉਹਨਾਂ ਨਾਲ ਵਾਰਤਾਲਾਪ ਵਾਸਤੇ, ਉਹਨਾਂ ਦੀਆਂ ਪ੍ਰੋਬਲਮਸ ਪੁੱਛਣ ਵਾਸਤੇ ਟਾਈਮ ਟੂ ਟਾਈਮ ਅਸੀਂ ਇੱਥੇ ਸੈਮੀਨਾਰਸ ਕਰਾਉਂਦੇ ਹਾਂ, ਐਕਸਪਰਟਸ ਨੂੰ ਬੁਲਾਉਂਦੇ ਹਾਂ।
ਹੂੰ ਹੂੰ
ਉਹਨਾਂ ਨੂੰ ਇਹ ਪਤਾ ਲੱਗਦਾ ਵੀ ਹਾਂ, ਇਹ ਗੱਲ ਤਾਂ ਸਾਨੂੰ ਪਤਾ ਹੀ ਨਹੀਂ ਸੀ।
ਹੂੰ ਬਿਲਕੁਲ ਜੀ।
ਜਦੋਂ ਅਸੀਂ ਐਡਮਿਸ਼ਨ 'ਤੇ ਬੱਚੇ ਆਉਂਦੇ ਨੇ ਅਤੇ ਜਦੋਂ ਇੱਥੋਂ ਤੋਂ ਪੜ੍ਹ ਕੇ ਜਾਂਦੇ ਨੇ, ਤਾਂ ਉਹਨਾਂ ਦੀ ਪਰਸਨੈਲਿਟੀ ਦੇ ਵਿੱਚ ਕਈ ਵਾਰ ਮੈਂ ਕਹਿੰਦੀ ਹੁੰਦੀ ਹਾਂ ਵੀ ਜਿਸ ਦਿਨ ਤੁਸੀਂ ਆਈ ਹੋ, ਤੁਸੀਂ ਇੱਕ ਫੋਟੋ ਅੱਜ ਖਿੱਚ ਕੇ ਦੇਖ ਲਓ, ਰੱਖ ਲਓ ਆਪਣੀ, ਅਤੇ ਜਦੋਂ ਤੁਸੀਂ ਇੱਥੋਂ ਤੋਂ ਪੜ੍ਹ ਕੇ ਜਾਓਗੀਆਂ ਤਾਂ ਉਸ ਦਿਨ ਦੀ ਫੋਟੋ ਖਿੱਚ ਕੇ ਦੇਖਿਓ, ਦੋਹਾਂ ਦੇ ਵਿੱਚ ਕਿੰਨਾ ਫਰਕ ਲੱਗਦਾ।
ਹੂੰ ਬਿਲਕੁਲ ਜੀ।
ਇੱਕ ਡਿਗਰੀ ਹੀ ਨਹੀਂ ਤੁਹਾਨੂੰ ਮਿਲਦੀ, ਤੁਹਾਡੇ ਆਤਮ ਵਿਸ਼ਵਾਸ ਨੂੰ, ਤੁਹਾਨੂੰ ਜੋ ਕੁਛ ਕਰਨਾ ਹੈ ਪੜ੍ਹਾਈ ਦੇ ਨਾਲ ਨਾਲ, ਤੁਹਾਡੇ ਆਉਣ ਵਾਲੇ ਜਿਹੜਾ ਤੁਹਾਡਾ ਫਿਊਚਰ ਬਣ ਰਿਹਾ ਉਹਦੇ ਵਾਸਤੇ ਤੁਹਾਨੂੰ ਕੀ ਕੀ ਚਾਹੀਦੀਆਂ ਨੇ।
ਹੂੰ ਹੂੰ ਜਿਸ ਤਰ੍ਹਾਂ ਮੈਮ ਆਪਾਂ ਗੱਲ ਕਰ ਲਈਏ ਵੀ ਜਿਸ ਤਰ੍ਹਾਂ ਆਪਣੇ ਘਰ ਦਾ ਆਲਾ ਦੁਆਲਾ ਹੁੰਦਾ ਹੈ, ਉਸ ਤਰ੍ਹਾਂ ਦਾ ਇੱਕ ਐਟਮੋਸਫੇਅਰ ਹੁੰਦਾ ਹੈ, ਉਸ ਤਰ੍ਹਾਂ ਹੀ ਜਿੱਥੇ ਅਸੀਂ ਕੋਈ ਆਪਣੀ ਸਿੱਖਿਆ ਜਾਂ ਜੌਬ ਕਰਦੇ ਹਾਂ ਉਹਦਾ ਵੀ ਇੱਕ ਐਟਮੋਸਫੇਅਰ ਹੁੰਦਾ, ਇੱਕ ਆਲਾ ਦੁਆਲਾ ਹੁੰਦਾ। ਸੋ ਬੜੀ ਅੱਛੀ ਗੱਲ ਹੈ ਤੁਹਾਡੀ ਵੀ ਜਿੱਦਾਂ ਇੱਕ ਆਲੇ ਦੁਆਲੇ ਦੇ ਨਾਲ ਇੱਕ ਅੱਛਾ ਐਟਮੋਸਫੇਅਰ ਜਦੋਂ ਮਿਲਦਾ ਤਾਂ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਵੀ ਇੱਕ ਨਵਾਂ ਰਸਤਾ ਬਣਦਾ ਜੀ। ਬਿਲਕੁਲ।
ਨਵੇਂ ਰਸਤੇ ਮਿਲਦੇ ਨੇ, ਨਵੀਆਂ ਨਵੀਆਂ ਉਹਨਾਂ ਨੂੰ ਜੋ ਵੀ ਉਹਨਾਂ ਵਾਸਤੇ ਨਵੇਂ ਫੀਲਡ ਖੁੱਲ੍ਹ ਰਹੇ ਨੇ, ਟੀਚਿੰਗ ਦਾ ਹੈਗਾ, ਉਸ ਤੋਂ ਬਾਅਦ ਤੁਸੀਂ ਕੰਪਨੀਜ਼ 'ਚ ਜਾ ਸਕਦੇ ਹੋ, ਤੁਸੀਂ ਆਪਣਾ ਸੈਲਫ ਬਿਜ਼ਨਸ ਤੁਸੀਂ ਕਰ ਸਕਦੇ ਹੋ।
ਬਿਲਕੁਲ। ਬਿਲਕੁਲ ਜੀ,
ਤੁਸੀਂ ਕੀ ਕਰਨਾ ਚਾਹੁੰਦੇ ਹੋ, ਤੁਸੀਂ ਆਪਣੀ ਲੈਂਗੁਏਜ ਨੂੰ ਡਿਵੈਲਪ ਕਰਨਾ ਹੈ, ਆਪਣੀ ਪਰਸਨੈਲਿਟੀ ਨੂੰ ਡਿਵੈਲਪ ਕਰਨਾ ਹੈ, ਜਿਸ ਤਰ੍ਹਾਂ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਉਹਦੇ ਹਿਸਾਬ ਨਾਲ ਆਪਣੇ ਆਪ ਨੂੰ ਤਿਆਰ ਕਰਨਾ, ਉਹਦੇ ਹਿਸਾਬ ਨਾਲ ਜੋ ਤੁਸੀਂ ਇੱਥੋਂ ਸਿੱਖ ਕੇ ਜਾਂਦੇ ਹੋ ਉਹਦੇ ਨਾਲ ਆਪਣਾ ਆਲਾ ਦੁਆਲਾ, ਆਪਣਾ ਘਰ, ਆਪਣਾ ਪਰਿਵਾਰ, ਆਪਣੇ ਬੱਚੇ, ਉਹਨਾਂ ਨੂੰ ਟ੍ਰੇਨ ਕਰ ਸਕਦੇ ਹੋ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ ਜੀ।
ਅਤੇ ਇਸ ਕਰਕੇ ਅਸੀਂ ਹਰ ਕੋਸ਼ਿਸ਼ ਇਹੀ ਕਰੀਦੀ ਹੈ, ਬੱਚਿਆਂ ਨੂੰ ਸਪੈਸ਼ਲੀ ਇਹੀ ਕਹੀਦਾ ਵੀ ਬੇਟੇ, ਤੁਹਾਡੇ ਮਨ 'ਚ ਜਿਹੜੀ ਵੀ ਇੱਛਾ ਹੈਗੀ ਹੈ, ਜੋ ਤੁਸੀਂ ਕਰਨਾ ਚਾਹੁੰਦੇ ਹੋ ਸਾਨੂੰ ਦੱਸੋ।
ਹੂੰ ਹੂੰ।
ਉਸੇ ਦੇ ਹਿਸਾਬ ਨਾਲ ਟਾਈਮ ਟੂ ਟਾਈਮ ਅਸੀਂ ਇਸ ਕਾਲਜ ਦੇ ਵਿੱਚ ਉਹਨਾਂ ਨੂੰ ਦਿੰਦੇ ਰਹਿੰਦੇ ਹਾਂ ਅਤੇ ਜਿੰਨੀਆਂ ਉਹਨਾਂ ਵਾਸਤੇ ਨਵੀਆਂ ਅਪਰਚੁਨਿਟੀਜ਼ ਆਉਂਦੀਆਂ ਨੇ, ਉਹਨਾਂ ਨੂੰ ਵੀ ਉਹਨਾਂ ਤੋਂ ਅਸੀਂ ਜਾਣਕਾਰੀ ਦਿੰਦੇ ਹਾਂ।
ਮੈਮ, ਜਿੱਦਾਂ ਤੁਸੀਂ ਓਪਰਚੁਨਿਟੀਜ਼ ਦੀ ਗੱਲ ਕੀਤੀ, ਜਿਸ ਤਰ੍ਹਾਂ ਹੁਣ ਲੜਕੀਆਂ ਜਿਹੜੀਆਂ ਨੇ, ਮੈਂ ਜਿਵੇਂ ਦੱਸਿਆ ਵੀ ਹਰ ਖੇਤਰ 'ਚ ਅੱਗੇ ਨੇ, IAS PCS ਦੀ ਗੱਲ ਕਰ ਲਈ ਜਾਂ ਸਿਵਲ ਦੇ ਵਿੱਚ ਵੀ ਜਿਹੜੀ ਅੱਜ ਕੁੜੀਆਂ ਮੱਲਾਂ ਮਾਰ ਰਹੀਆਂ ਨੇ।
ਬਿਲਕੁਲ ਬਿਲਕੁਲ।
ਸੋ ਆਪਣੇ ਕਾਲਜ ਦੀ ਗੱਲ ਕਰਾਂਗਾ ਮੈਂ ਵੀ ਜਿੱਥੇ ਇੱਥੇ ਕਿਸ ਤਰ੍ਹਾਂ ਦਾ ਉਹਨਾਂ ਵਾਸਤੇ ਵੀ ਕੁਛ ਨਾ ਕੁਛ ਜਿੱਦਾਂ ਉਸ ਖੇਤਰ ਦੇ ਵਿੱਚ।
ਅਸੀਂ ਉਹਨਾਂ ਵਾਸਤੇ ਵੀ ਜਿਹੜਾ ਹੈਗੀ ਹੈ ਕਲਾਸਿਸ ਸ਼ੁਰੂ ਕੀਤੀਆਂ ਨੇ। ਉਹਨਾਂ ਨੂੰ ਅਸੀਂ ਇੱਥੇ ਉਹਨਾਂ ਦੇ ਐਕਸਪਰਟਸ ਨਾਲ ਔਨਲਾਈਨ, ਆਫਲਾਈਨ ਅਤੇ ਉਸ ਆਉਂਦੀਆਂ ਨੇ।
ਜੀ
ਉਹਨਾਂ ਦੇ ਵਾਸਤੇ ਜੋ ਕੁਛ ਵੀ ਫੈਸਿਲਿਟੀਜ਼ ਉਹਨਾਂ ਦੇ ਸਬਜੈਕਟ ਬਾਰੇ, ਉਹਨਾਂ ਨੂੰ ਪ੍ਰੈਕਟੀਕਲ ਵਾਸਤੇ, ਉਹਨਾਂ ਦੀ ਜਿੰਨੀ ਵੀ ਸੋਚ ਹੈਗੀ ਹੈ ਅਤੇ ਉਹਦੇ ਗਰੋਥ ਵਾਸਤੇ ਅਸੀਂ ਉਹਨਾਂ ਨੂੰ ਜਿੰਨੇ ਵੀ ਕੰਪੀਟੀਸ਼ਨ, ਜਿਸ ਤਰ੍ਹਾਂ ਬੱਚੇ ਬੀਐਡ ਦੇ ਨਾਲ ਨਾਲ ਫਿਰ ਉਸ ਤੋਂ ਬਾਅਦ ਪੀਟੈਟ ਕਰਦੇ ਨੇ, ਸੀਟੈਟ ਕਰਦੇ ਨੇ, ਜੋਬਸ ਦੇ ਵਾਸਤੇ ਤੁਹਾਨੂੰ ਪਤਾ ਹਰ ਇੱਕ ਥਾਂ 'ਤੇ ਐਂਟਰੀ ਜਿਹੜੀ ਹੈਗੀ ਉਹ ਉਹਦੇ ਕੰਪੀਟੀਸ਼ਨ ਐਗਜ਼ਾਮਸ ਉਹਨਾਂ ਨੂੰ ਦੇਣੇ ਦੇਣੇ ਨੇ।
ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ। ਕੰਪੀਟੀਸ਼ਨ ਐਗਜ਼ਾਮ, ਬਿਲਕੁਲ
ਕੰਪੀਟੀਸ਼ਨ ਐਗਜ਼ਾਮ ਦੀ ਵੀ ਸਪੈਸ਼ਲ ਤਿਆਰੀ ਜਿਹੜੀ ਹੈਗੀ ਹੈ ਸਾਡੀ ਚੱਲ ਰਹੀ ਹੈ ਅਤੇ ਉਹਦੇ ਵਾਸਤੇ ਬੱਚੇ ਸਾਡੇ ਕੋਲ ਆ ਵੀ ਰਹੇ ਨੇ।
ਜੀ।
ਉਹਨਾਂ ਦੀਆਂ ਜੋ ਜੋ ਵੀ ਉਹਨਾਂ ਦਾ ਟਾਈਮਿੰਗਸ ਵਾਸਤੇ, ਉਹਨਾਂ ਦੇ ਹੋਰ ਕੋਈ ਫੈਸਿਲਿਟੀਜ਼, ਜਿਸ ਇੱਥੇ ਹੋਸਟਲ ਸਟੇ ਕਰਨਾ ਹੈ, ਉਸ ਤਰ੍ਹਾਂ ਦੀਆਂ ਸਾਰੀਆਂ ਫੈਸਿਲਿਟੀਜ਼ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ।
ਹੂੰ। ਮੈਡਮ, ਆਖਰੀ ਸਵਾਲ ਹੈ ਵੀ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਜਿਸ ਤਰ੍ਹਾਂ ਆਪਾਂ ਐਟਮੋਸਫੇਅਰ ਦੀ ਗੱਲ ਕਰ ਲਈ, ਜਿਵੇਂ ਲੜਕੀਆਂ ਦੀ ਕੀ ਰੁਝਾਨ ਹੈ, ਕਿੱਧਰ ਰੁਚੀ ਹੈ, ਉਹ ਵੀ ਬੜਾ ਵੱਡਾ ਮੈਟਰ ਹੁੰਦਾ ਵੀ ਉਹਦੀ ਰੁਚੀ ਨੂੰ ਜਾਣਨਾ ਵੀ ਬੱਚਾ ਕੀ ਕਰਨਾ ਚਾਹੁੰਦਾ, ਲੜਕੀ ਕੀ ਕਰਨਾ ਚਾਹੁੰਦੀ ਹੈ।
ਹਾਂਜੀ ਹਾਂਜੀ
ਅਸੀਂ ਗੱਲਬਾਤ ਕੀਤੀ ਵੀ ਕੋ ਐਜੂਕੇਸ਼ਨ ਜਾਂ ਫਿਰ ਜਿੱਦਾਂ ਹੁਣ ਸਪੈਸ਼ਲੀ ਲੜਕੀਆਂ ਦਾ ਕਾਲਜ ਹੈ, ਇਹ 'ਚ ਕੀ ਫਰਕ ਹੈ ਜਾਂ ਕੀ ਫਰਕ ਉਹਨਾਂ ਨੂੰ ਮਹਿਸੂਸ ਹੋਏਗਾ ਆਪਣੀ ਪੜ੍ਹਾਈ ਦੇ ਦੌਰਾਨ, ਆਪਣੀ ਲਾਈਫ ਸਟਾਈਲ ਦੇ ਦੌਰਾਨ।
ਹਾਂਜੀ
ਇੱਕ ਅਹਿਮ ਸਵਾਲ ਹੈ ਵੀ ਜਿੱਦਾਂ ਲੜਕੀਆਂ ਜਿਸ ਤਰ੍ਹਾਂ ਇੱਥੇ ਆਉਂਦੀਆਂ ਨੇ, ਜਿਵੇਂ ਟਰਾਂਸਪੋਰਟ ਦੀ ਵੀ ਚਲੋ ਫੈਸਿਲਿਟੀ ਤੁਸੀਂ ਦਿੱਤੀ ਹੋਏਗੀ ਕਾਲਜ ਦੇ ਵਿੱਚ, ਜਿਵੇਂ ਪਟਿਆਲੇ ਤੋਂ ਹੀ ਨੇ ਜਾਂ ਬਾਹਰ ਤੋਂ ਵੀ ਲੜਕੀਆਂ ਇੱਥੇ ਆ ਕੇ?
ਹਾਂਜੀ। ਨਹੀਂ, ਬੱਚੇ ਸਾਡੇ ਕੋਲ ਬਾਹਰੋਂ ਵੀ ਆਉਂਦੇ ਨੇ।
ਜੀ
ਗਰਲਸ ਜਿਹੜੀਆਂ ਹੈਗੀਆਂ ਨੇ, ਜਿੱਥੋਂ ਇੱਥੋਂ ਵੀ ਉਹਨਾਂ ਨੂੰ ਪਤਾ ਲੱਗਦਾ ਵੀ ਕਾਲਜ ਹੈਗਾ ਅਤੇ ਇੱਕ ਦੂਜੇ ਤੋਂ ਵੀ ਪਤਾ ਲੱਗਦਾ।
ਜੀ।
ਜਿਸ ਥਾਂ 'ਤੇ ਤੁਸੀਂ ਇੱਕ ਵਾਰ ਵਿਜ਼ਿਟ ਕਰ ਲੈਂਦੇ ਹੋ, ਉਹਦੀ ਕਿਸੇ ਤੋਂ ਤੁਹਾਨੂੰ ਪਤਾ ਲੱਗਦਾ ਵੀ ਉੱਥੇ GN girls college ਹੈਗਾ ਉਸ ਥਾਂ 'ਤੇ, ਕਿਉਂਕਿ ਸਾਡਾ ਇਹ ਕੰਪੋਜ਼ਿਟ ਹੈਗਾ ਇਸ ਥਾਂ 'ਤੇ, ਜਿਹੜੀ BA ਦੀ ਡਿਗਰੀ ਦੇ ਨਾਲ ਨਾਲ ਅਸੀਂ BEd ਦਾ ਸਾਡਾ ਚੱਲ ਰਿਹਾ ਹੈਗਾ।
ਜੀ। ਜੀ। ਡਿਗਰੀ ਨਾਲ। ਤੇ ਮੈਮ, ਜਿੱਦਾਂ ਦੂਰੋਂ ਲੜਕੀਆਂ ਜਿਵੇਂ ਆਉਂਦੀਆਂ ਨੇ, ਦੂਰੋਂ ਪਿੰਡਾਂ ਤੋਂ ਕਹਿ ਲਈਏ ਜਾਂ ਦੂਜੇ ਸ਼ਹਿਰਾਂ ਤੋਂ, ਤਾਂ ਇੱਥੇ PG ਵਗੈਰਾ ਦਾ ਵੀ ਤੁਹਾਡਾ ਜਾਂ ਕੋਈ ਤੁਸੀਂ ਆਪਣਾ ਹੋਸਟਲ ਵਗੈਰਾ?
ਹਾਂਜੀ, ਨਹੀਂ, ਅਸੀਂ ਇੱਥੇ ਗਰਲਜ਼ ਹੋਸਟਲ ਹੈਗਾ, ਇਕੱਲਾ ਹੀ ਗਰਲਜ਼ ਦਾ ਹੈਗਾ ਹੋਸਟਲ, ਸਾਡੇ ਕਾਲਜ ਤੋਂ 2-2.5 ਕਿਲੋਮੀਟਰ ਹੈਗਾ ਅਤੇ ਉਹਨਾਂ ਦਾ ਨਾਲ ਸਾਡਾ ਟਾਈ ਅਪ ਕੀਤਾ ਹੋਇਆ ਹੈਗਾ।
ਜੀ ਜੀ। ਜੀ।
ਸਾਡੇ ਬੱਚੇ ਉਹਨਾਂ ਕੋਲ ਰਹਿੰਦੇ ਨੇ ਅਤੇ ਪ੍ਰੋਪਰ ਹੋਸਟਲ ਹੈਗਾ, ਸੇਫਟੀ ਉੱਥੇ ਪੂਰੀ ਹੈਗੀ ਹੈ।
ਜੀ। ਜੀ।
ਅਤੇ ਜਿਹੜੇ ਬੱਚੇ ਵੈਸੇ ਚਲੇ ਜਾਂਦੇ ਨੇ, ਜਿਨ੍ਹਾਂ ਨੂੰ ਤਾਂ ਰੂਟੀਨ 'ਚ ਅੱਧੇ ਘੰਟੇ ਦਾ, ਪੌਣੇ ਘੰਟੇ ਦਾ ਰਸਤਾ ਹੁੰਦਾ, ਬੱਚੇ ਲੰਘ ਜਾਂਦੇ ਨੇ, ਡੇਲੀ ਕਰ ਰਹੇ ਨੇ।
ਹੂੰ। ਜੀ ਜੀ ਬਿਲਕੁਲ।
ਜਿਨ੍ਹਾਂ ਨੇ ਰਹਿਣਾ ਹੈਗਾ, ਉਹਨਾਂ ਵਾਸਤੇ ਇੱਥੇ ਪੂਰੀ ਅਸੀਂ ਇੱਥੇ ਕੀਤੀ ਹੋਈ ਹੈਗੀ।
ਜੀ। ਸੋ ਡਾਕਟਰ ਮੰਜੂ ਵਾਲੀਆ ਜੀ, ਜੋ ਇੱਥੇ ਪ੍ਰਿੰਸੀਪਲ ਨੇ, ਉਹਨਾਂ ਨੇ ਆਪਣਾ ਤਜਰਬਾ ਵੀ ਦੱਸਿਆ ਹੈ ਤੇ ਇਸ ਕਾਲਜ ਦੀਆਂ ਜਿਹੜੀਆਂ ਪ੍ਰਾਪਤੀਆਂ ਜਾਂ ਉਪਲਬਧੀਆਂ ਵੀ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ। ਪਰ ਜਿੱਥੇ ਕਿਤੇ ਨਾ ਕਿਤੇ ਦੇਖੀਏ ਤਾਂ ਮਾਪਿਆਂ ਦਾ ਅਕਸਰ ਹੀ ਇੱਕ ਸੇਫ ਪੁਆਇੰਟ ਬੱਚਿਆਂ ਦੇ ਸੇਫ, ਚਾਹੇ ਉਹ ਮੁੰਡਾ ਜਾਂ ਕੁੜੀ ਹੈ। ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਐਡਵਾਂਸ ਜ਼ਮਾਨਾ ਹੈ, ਡਿਜੀਟਲ ਜ਼ਮਾਨਾ ਹੈ, ਤਾਂ ਮਤਲਬ ਇਹ ਹੈ ਵੀ ਬੱਚੇ ਆਪ ਹੀ ਇਸ ਚੀਜ਼ ਤੋਂ ਜਾਗਰੂਕ ਹੈ। ਪਰ ਉਸ ਤੋਂ ਇਲਾਵਾ ਬੱਚੇ ਜਿੱਥੇ ਪੜ੍ਹਦੇ ਆ ਜਾਂ ਜਿਸ ਕਾਲਜ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਜਦੋਂ ਤੱਕ ਉਹ ਵਧੀਆ ਨਹੀਂ ਹੋਏਗੀ, ਚੰਗਾ ਤਜਰਬਾ ਨਹੀਂ ਹੋਏਗਾ। ਜਿੱਦਾਂ ਕਿ ਮੈਮ ਨੇ, ਪ੍ਰਿੰਸੀਪਲ ਨੇ, ਸਿੱਖਿਆ ਦੇ ਖੇਤਰ 'ਚ ਬੜਾ ਵੱਡਾ ਇਹਨਾਂ ਦਾ ਇੱਕ ਡੂੰਘਾ ਰਿਸ਼ਤਾ ਮੈਂ ਕਹਿ ਸਕਦਾ ਇਹਨਾਂ ਦਾ। ਔਰ ਜੇਕਰ ਗੱਲ ਕਰ ਲਈਏ ਵੀ ਜਿਵੇਂ ਇੱਥੇ ਸੇਫਟੀ ਦੇ ਵੱਲੋਂ ਵੀ ਦੇਖ ਲਿਆ ਜਾਏ ਜਾਂ ਐਨਵਾਇਰਮੈਂਟ ਵੱਲੋਂ ਦੇਖ ਲਿਆ ਜਾਏ, ਔਰ ਲੜਕੀਆਂ ਜਿਹੜੀਆਂ ਖੁਦ ਇੱਥੇ ਆ ਕੇ, ਜਿਵੇਂ ਪੀਜੀ ਦੀ ਮੈਮ ਨੇ ਦੱਸਿਆ, ਡਾਕਟਰ ਸਾਹਿਬ ਨੇ ਵੀ, ਅਸੀਂ ਹੋਸਟਲ ਵੀ ਪ੍ਰੋਵਾਈਡ ਕੀਤਾ ਹੋਇਆ। ਸੋ ਜਿਸ ਤਰ੍ਹਾਂ ਦੀ ਇਹਨਾਂ ਨੇ ਸਿੱਖਿਆ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕੋਈ ਬੱਚਾ ਕੁਝ ਬਣਨਾ ਚਾਹੁੰਦਾ ਹੈ, ਆਪਣੇ ਕੈਰੀਅਰ ਨੂੰ ਮਜ਼ਬੂਤ ਕਰਨਾ ਚਾਹੁੰਦਾ ਹੈ, ਆਪਣੇ ਕੈਰੀਅਰ, ਪਸੰਦੀਦਾ ਕੈਰੀਅਰ ਦੇ ਨਾਲ ਅੱਗੇ ਕੋਈ ਜੌਬ ਕਰਨਾ ਚਾਹੁੰਦਾ ਹੈ, ਬਿਜ਼ਨਸ ਕਰਨਾ ਚਾਹੁੰਦਾ ਹੈ, ਸੋ ਇੱਥੇ ਪੜ੍ਹਾਈ ਕਰਕੇ ਕੋਰਸ ਵੀ ਬੜੇ ਅੱਛੇ, ਇੱਥੇ ਤਕਰੀਬਨ ਸਾਰੇ ਕੋਰਸ ਹੀ ਕਰਵਾਏ ਜਾਂਦੇ ਨੇ। ਸੋ ਲੜਕੀਆਂ ਦੇ ਲਈ ਬੜਾ ਅੱਛਾ ਇਹ ਜਿਹੜਾ ਉਪਰਾਲਾ ਇਹਨਾਂ ਨੇ ਇੱਥੇ ਕੀਤਾ ਹੋਇਆ ਇਸ ਕਾਲਜ ਦੇ ਵਿੱਚ। ਬੜਾ ਅੱਛਾ ਐਟਮੋਸਫੇਅਰ, ਗ੍ਰੀਨਰੀ ਐਟਮੋਸਫੇਅਰ ਹੈ, ਅੱਛੀ ਬਿਲਡਿੰਗ ਬਣਾਈ ਗਈ ਹੈ। ਸੋ ਇਸ ਮੈਨੇਜਮੈਂਟ ਦਾ ਵੀ ਬੜਾ ਅੱਛਾ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦੇ ਮੈਨੇਜਮੈਂਟ ਦਾ ਵੀ, ਵੀ ਜਿਨ੍ਹਾਂ ਨੇ ਅੱਛੇ ਪ੍ਰਬੰਧ ਕਰਕੇ ਇੱਥੇ ਲੜਕੀਆਂ ਲਈ ਇੱਕ ਬੜਾ ਅੱਛਾ ਪਲੇਟਫਾਰਮ ਤਿਆਰ ਕੀਤਾ ਹੋਇਆ। ਸੋ ਤੁਸੀਂ ਇੱਥੇ ਜ਼ਰੂਰ ਆਓ, ਨੰਬਰ ਇਹਨਾਂ ਦੇ ਨੀਚੇ ਸਕਰੀਨ ਦੇ ਉੱਪਰ ਡਿਸਪਲੇ ਹੋ ਰਹੇ ਨੇ। ਸੋ ਤੁਸੀਂ ਇਹਨਾਂ ਨੂੰ ਇੱਥੇ ਕਾਲ ਵੀ ਕਰ ਸਕਦੇ ਹੋ, ਕਿਸੇ ਤਰ੍ਹਾਂ ਦੀ ਵੀ ਤੁਸੀਂ ਸਿੱਖਿਆ ਨਾਲ ਸੰਬੰਧਿਤ ਜਿਹੜੀ ਕੋਈ ਜਾਣਕਾਰੀ ਹੈ, ਉਹ ਤੁਸੀਂ ਲੈ ਸਕਦੇ ਹੋ। ਮੈਡਮ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਅੱਜ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਔਰ ਬੜੀ ਅੱਛੀ ਜਾਣਕਾਰੀ ਆਪਣੇ ਕਾਲਜ ਬਾਰੇ ਤੁਸੀਂ ਦੱਸਿਆ ਤੇ ਐਜੂਕੇਸ਼ਨ ਦੇ ਵਿੱਚ ਆਪਣੀ ਮਿਆਦ ਨੂੰ ਹੋਰ ਉੱਪਰ ਚੱਕਣ ਲਈ ਬੜਾ ਅੱਛਾ ਇੱਕ ਮੈਸੇਜ ਵੀ ਦਿੱਤਾ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।